ਹਰ ਮੁਲਕ ਜਿਹੜੇ ਹੈ, ਚਾਹੇ ਜਰਮਨੀ ਹੋਵੇ, ਕੁਛ ਹੋਵੇ, ਉਹ ਸੋਨੇ ਦੇ ਮਤਲਬ ਸੋਨੇ ਦੇ ਗਾਹਕ ਹੈ, ਚਾਂਦੀ ਦੇ ਗਾਹਕ ਨਹੀਂ ਹੈਗੇ। ਚਾਂਦੀ ਤਾਂ ਇਹਦੀ ਭੈਣ ਹੈ ਕਿ ਨਾਲ ਵੱਧਦੀ ਜਾ ਰਹੀ ਹੈ ਕਿ ਲੋਕ ਕਹਿੰਦੇ ਸੋਨਾ ਨਹੀਂ ਮਿਲਿਆ, ਚਲੋ ਚਾਂਦੀ ਲੈ ਲਓ। ਸੋਨੇ ਦਾ ਭਵਿੱਖ ਜਿਹੜਾ ਹੈ ਉਹ ਬਹੁਤ ਉਜਵਲ ਹੈ। ਮੈਨੂੰ ਚਾਂਦੀ ਬਾਰੇ ਇਸ ਕਰਕੇ ਕਹਿਣਾ ਕਿ ਚਾਂਦੀ ਇੰਟਰਨੈਸ਼ਨਲ ਚੀਜ਼ ਨਹੀਂ ਹੈ, ਸੋਨਾ ਇੰਟਰਨੈਸ਼ਨਲ ਚੀਜ਼ ਹੈ। ਅੱਜ ਜਾਪਾਨ ਵੀ ਲੈ ਰਿਹਾ, ਰਸ਼ੀਆ ਵੀ ਲੈ ਰਿਹਾ, ਇੰਡੀਆ ਵੀ ਲੈ ਰਿਹਾ, ਅ- ਅਮਰੀਕਾ ਵੀ ਲੈ ਰਿਹਾ। ਹਾਲਾਂਕਿ ਅਮਰੀਕਾ ਕੋਲ ਅਠਾਸੀ ਸੌ ਟਨ ਦਾ ਸਟਾਕ ਸਾਨੂੰ ਪਤਾ ਹੋਣਾ ਚਾਹੀਦਾ, ਇੰਡੀਆ ਕੋਲ ਤਾਂ ਹੈ ਹੀ ਅੱਠ ਸੌ ਅੱਸੀ ਟਨ। ਸਾਰੇ ਹਿੰਦੁਸਤਾਨ ਦਾ ਪੰਜਾਹ ਪਰਸੈਂਟ ਜਿਹੜੀ ਕੰਜ਼ੰਪਸ਼ਨ ਹੈ ਉਹ ਸਿਰਫ ਕੱਲੀ ਸਾਊਥ ਦੇ ਵਿੱਚ ਹੈ। ਇਹ ਤੇਜ਼ੀ ਆਈ ਹੈ ਵਨ ਸਾਈਡਡ, ਵਨ ਸਾਈਡਡ ਤੇਜ਼ੀ ਤੋਂ ਡਰ ਤਾਂ ਲੱਗਦਾ ਹੈ, ਪਰ ਗੱਲ ਹੈ ਕਿ ਜੇ ਦਸ ਪੰਦਰਾਂ ਹਜ਼ਾਰ ਰੁਪਏ ਨੀਚੇ ਆ ਵੀ ਗਿਆ ਪਰ ਸੋਨਾ ਦੁਬਾਰਾ ਹਾਈ ਹੋ ਜਾਏਗਾ। ਇਸ ਕਰਕੇ ਸੋਨੇ 'ਚ ਮੰਦੇ ਦਾ ਕੋਈ ਕਾਰਨ ਨਹੀਂ ਹੈਗਾ।
Janhetaishi, टी आर पी नहीं भरोसा आपका।
ਭਾਰਤ ਦੇ ਵਿੱਚ ਸੋਨੇ ਦਾ ਰੇਟ ਲਗਾਤਾਰ ਵੱਧਦਾ ਜਾ ਰਿਹਾ, ਜਿੱਥੇ ਤਿਉਹਾਰ ਤਾਂ ਆ ਰਹੇ ਨੇ ਪਰ ਸੋਨੇ ਦਾ ਰੇਟ ਇੰਨਾ ਜ਼ਿਆਦਾ ਵੱਧਦਾ ਜਾ ਰਿਹਾ ਕਿ ਲੋਕਾਂ ਦੀ ਖਰੀਦਣ ਦੀ ਸਮਰੱਥਾ ਜਿਹੜੀ ਹੈ ਉਹ ਬਿਲਕੁਲ ਖਤਮ ਹੋ ਚੁੱਕੀ ਹੈ। ਧਨਤੇਰਸ 'ਤੇ ਲੋਕ ਸੋਨੇ ਜਾਂ ਚਾਂਦੀ ਦੇ ਕੋਈ ਨਾ ਕੋਈ ਚੀਜ਼ ਜਿਹੜੀ ਹੈ ਜ਼ਰੂਰ ਖਰੀਦਦੇ ਹੁੰਦੇ ਸੀ, ਤਾਂ ਦੀਵਾਲੀ ਧਨਤੇਰਸ ਦੋਨੋਂ ਹੀ ਆਉਣ ਵਾਲੀਆਂ, ਪਰ ਜਿਹੜੀਆਂ ਜੁਐਲਰੀ ਵਾਲਿਆਂ ਦੀਆਂ ਦੁਕਾਨਾਂ ਨੇ ਉਹ ਇਸ ਸਮੇਂ ਸੁੰਨਸਾਨ ਪਈਆਂ ਨੇ, ਕਿਉਂਕਿ ਕੋਈ ਵੀ ਕਸਟਮਰ ਜਿਹੜਾ ਇੱਥੇ ਨਹੀਂ ਆ ਰਿਹਾ, ਕਿਉਂਕਿ ਸੋਨੇ ਦਾ ਭਾਅ ਜਿਹੜਾ ਉਹ ਅਸਮਾਨ ਛੂ ਰਿਹਾ ਸੀ। ਇਸ ਸਮੇਂ ਫਾਊਂਟੇਨ ਚੌਂਕ ਜੁਐਲਰੀ ਮਾਰਕੀਟ ਦੇ ਵਿੱਚ ਮੌਜੂਦ ਆ ਤੇ ਇੱਥੋਂ ਦੇ ਸਾਡੇ ਨਾਲ ਪ੍ਰਧਾਨ ਅ, ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਰ, ਇਹ ਸੋਨੇ ਦਾ ਰੇਟ ਜਿਹੜਾ ਇਹ ਕਿਤੇ ਅ, ਰੁਕਣ ਦਾ ਨਾਮ ਲਏਗਾ ਜਾਂ ਹਜੇ ਕੋਈ ਵੀ ਭਵਿੱਖਬਾਣੀ ਨਹੀਂ ਕੀਤੀ ਜਾ ਸਕਦੀ ਵੀ ਇਹ ਰੇਟ ਕਿੱਥੇ ਤੱਕ ਜਾਏਗਾ?
ਇਹ ਸਾਰੀ ਵਨ ਸਾਈਡਡ ਗੇਮ ਹੈ ਜੀ।
ਜੀ।
ਇਹ ਸਾਰਾ ਇੰਟਰਨੈਸ਼ਨਲ ਸਾਰੀ ਅਨਸਰਟਨਟੀ ਹੈ, ਇਹਦੇ 'ਚ ਕੋਈ ਇੰਡੀਆ ਦੀ ਨਹੀਂ ਹੈਗੀ, ਕਿਉਂਕਿ ਰੋਜ਼ ਇੰਟਰਨੈਸ਼ਨਲ ਰੇਟ ਵੱਧ ਰਹੇ ਹੈ, ਉਹਦੇ ਹਿਸਾਬ ਦੇ ਨਾਲ ਇੰਡੀਆ 'ਚ ਰੇਟ ਤਾਂ ਵੱਧ ਜਾਂਦਾ ਹੈ, ਪਰ ਜਦੋਂ ਇੱਕ ਲੱਖ ਦਾ ਇੱਕ ਲੱਖ ਸਤਾਈ ਹਜ਼ਾਰ ਰੁਪਏ ਹੋਇਆ, ਇਹ ਤਾਂ ਸਾਨੂੰ ਨਹੀਂ ਪਤਾ ਲੱਗਿਆ ਸਤਾਈ ਹਜ਼ਾਰ ਕਿਸ ਤਰ੍ਹਾਂ ਵੱਧ ਗਿਆ। ਪਰ ਗੱਲ ਕਿ ਲੈਣ ਵਾਲੇ ਲੋਕ ਤਾਂ ਵਿਚਾਰੇ ਜਿੰਨਾ ਜਿੰਨੀ ਸਮਰੱਥ ਸੀ ਲੈ ਗਏ, ਪਰ ਅੱਜ ਦੀ ਡੇਟ ਜੇ ਤੁਸੀਂ ਕਹੋ ਆਮ ਬੰਦਾ ਲੈ ਸਕਦਾ ਹੈ ਜਾਂ ਕੁਝ ਕਰ ਸਕਦਾ ਹੈ, ਜਿਹੜਾ ਦੋ ਲੱਖ ਰੁਪਏ ਵੀ ਤਨਖਾਹ ਲੈਂਦਾ ਸੋਨਾ ਨਹੀਂ ਲੈ ਸਕਦਾ। ਇਹ ਤਾਂ ਤੁਸੀਂ ਸਮਝਦੇ ਗੱਲ ਨੂੰ ਨਾ। ਮੈਂ ਇਸ ਗੱਲ ਤੋਂ ਕਹਿਣਾ ਹੈ ਕਿ ਦੇਖੋ, ਜਦ ਤੱਕ ਇਹਨਾਂ ਮੁਲਕਾਂ ਦਾ, ਟਰੰਪ ਦਾ ਆਪਸ ਦੇ ਵਿੱਚ ਜਿਹੜਾ ਵੀ ਤੁਹਾਡਾ ਮਤਲਬ ਕਿ ਜਿਸ ਤਰ੍ਹਾਂ ਵੀ ਇਹਨਾਂ ਦੇ ਰਸ਼ੀਆ ਦਾ ਜਾਂ ਯੂਕਰੇਨ ਦੀ ਲੜਾਈ ਦਾ ਜਦ ਤੱਕ ਇਹ ਨਹੀਂ ਸੁਲਟਦਾ, ਤਦ ਤੱਕ ਇਹ ਰੇਟ ਰੁਕਣ ਵਾਲੇ ਨਹੀਂ ਹੈਗੇ। ਕੋਈ ਚਾਂਦੀ ਦਾ ਰੇਟ ਅੱਜ ਇੱਕ ਲੱਖ ਸੱਠ ਹਜ਼ਾਰ ਰੁਪਏ ਕਿਲੋ ਹੋ ਗਿਆ, ਪਰ ਬਾਇਰ ਬਹੁਤ ਹੈ, ਚਾਂਦੀ ਹੈ ਹੀ ਨਹੀਂ। ਸੋਨੇ ਦਾ ਬਾਇਰ ਹੈ, ਸੋਨਾ ਹੈ ਹੀ ਨਹੀਂ। ਇਹ ਜੇ ਨਹੀਂ ਹੈਗਾ ਤਾਂ ਤਾਂ ਹੀ ਹੈ, ਪਿੱਛੋਂ ਵੀ ਰੋਕ ਹੈ, ਪਿੱਛੋਂ ਵੀ ਮਾਲ ਨਹੀਂ ਆ ਰਹੇ। ਇੱਕ ਇਹ ਵੀ ਕਾਰਨ ਹੈ, ਸ਼ਾਰਟੇਜ ਦਾ ਕਾਰਨ ਇੱਕ ਹੈਗਾ।
ਠੀਕ ਹੈ।
ਇੰਟਰਨੈਸ਼ਨਲ ਤੁਹਾਡੀ ਸਪਲਾਈ ਲਾਈਨ ਹੈ ਉਹ ਹੈ ਹੀ ਨਹੀਂ, ਸਪਲਾਈ ਲਾਈਨ ਬਹੁਤ ਸਲੋ ਹੈ।
ਜੀ।
ਜੇ ਮਤਲਬ ਕਿ ਅੱਜ ਤੁਸੀਂ ਸੋਨਾ ਲੈਣਾ ਹੋਵੇ, ਤੁਸੀਂ ਕੋਲ ਬੁਕਿੰਗ ਕਰਾਣੀ ਹੈਗੀ ਹੈ, ਮਤਲਬ ਕਿ ਡਿਲੀਵਰੀ ਇੱਕ ਹਫ਼ਤੇ ਬਾਅਦ ਦੀ ਹੈ।
ਹਫਤੇ ਬਾਅਦ ਦੀ ਡਿਲੀਵਰੀ ਦਾ ਮਤਲਬ ਹੈ ਕਿ ਸਿਰਫ ਸੋਨਾ ਪਿਓਰ ਮੰਗਣ ਵਾਲੇ ਹੈ, ਜੁਐਲਰੀ ਵਾਲੇ ਪਾਸੇ ਤਾਂ ਨੈਗੇਟਿਵ ਲਾਈਨ ਹੈ, ਕਿਉਂਕਿ ਜੁਐਲਰੀ ਵਾਲੇ ਪਾਸੇ ਲੈਣ ਵਾਲਿਆਂ ਨੂੰ ਪਤਾ ਹੈ ਕਿ ਕੱਲ੍ਹ ਨੂੰ ਮੈਂ ਆਪਣੇ ਪੈਸੇ ਖਰੇ ਕਰਨੇ ਆ ਜਾਂ ਖੜੇ ਕਰਨੇ ਆ ਤਾਂ ਮੈਂ ਪਿਓਰ ਸੋਨਾ ਵੇਚ ਕੇ ਹੀ ਕਰ ਸਕਦਾ।
ਬਿਲਕੁਲ।
ਹੁਣ ਜਿੱਥੇ ਤੱਕ ਸਵਾਲ ਹੈ ਤੇਜ਼ੀ ਮੰਦੇ ਦਾ, ਤੇਜ਼ੀ ਮੰਦੇ ਵਾਸਤੇ ਅੱਗੇ ਤਾਂ ਅਸੀਂ ਲੋਕ ਕਹਿੰਦੇ ਸੀ ਸਾਨੂੰ ਇੱਕ ਲੱਖ ਰੁਪਏ ਦਾ ਜਚਦਾ ਹੀ ਸੀ। ਮੈਂ ਪਿਛਲੀ ਧਨਤੇਰਸ ਤੇ ਵੀ ਕਿਹਾ ਸੀ ਸੋਨਾ ਨੱਬੇ ਹਜ਼ਾਰ ਹੋ ਜਾਏਗਾ, ਉਸ ਤੋਂ ਬਾਅਦ ਕਿਹਾ ਸੀ ਇੱਕ ਲੱਖ ਰੁਪਏ ਹੋ ਜਾਏਗਾ। ਪਰ ਮੈਂ ਇਹ ਸਭ ਲੋਕਾਂ ਨੂੰ ਕਹਿੰਦਾ ਸੀ ਦੋ ਹਜ਼ਾਰ ਸਤਾਈ 'ਚ ਸੋਨਾ ਇੱਕ ਲੱਖ ਸੈਂਤੀ ਹਜ਼ਾਰ ਰੁਪਏ ਹੋਏਗਾ, ਪਰ ਇਹ ਮੇਰੀ ਭਵਿੱਖਬਾਣੀ ਪਿੱਛੇ ਜਾਂਦੀ ਜਾ ਰਹੀ ਹੈ। ਸੋਨਾ ਇੱਕ ਲੱਖ ਸਤਾਈ ਹਜ਼ਾਰ ਤਾਂ ਦੋ ਹਜ਼ਾਰ ਪੱਚੀ 'ਚ ਹੀ ਹੋ ਗਿਆ।
ਬਿਲਕੁਲ।
ਹੁਣ ਅੱਗੇ ਦਾ ਮੈਂ ਨਹੀਂ ਦੱਸ ਸਕਦਾ, ਮੈਨੂੰ ਇੰਨਾ ਪਤਾ ਹੈ ਕਿ ਦੋ ਹਜ਼ਾਰ ਸਤਾਈ ਸੋਨਾ ਇੱਕ ਲੱਖ ਸੈਂਤੀ ਤੋਂ ਲੈ ਕੇ ਇੱਕ ਲੱਖ ਪੰਤਾਲੀ ਹਜ਼ਾਰ ਰੁਪਏ ਸੋਨੇ ਦਾ ਰੇਟ ਹੋਏਗਾ। ਬਾਕੀ ਮੈਨੂੰ ਇਹ ਨਹੀਂ ਪਤਾ ਇੱਥੋਂ ਦਸ ਹਜ਼ਾਰ ਮਾਈਨਸ ਹੋਏਗਾ ਜਾਂ ਦਸ ਹਜ਼ਾਰ ਪਲੱਸ ਹੋਏਗਾ। ਇਹ ਗੱਲ ਪੱਕੀ ਹੈ, ਸੋਨਾ ਲੈਣ ਵਾਲੇ ਨੂੰ ਕਦੀ ਘਾਟਾ ਨਹੀਂ ਹੋ ਸਕਦਾ।
ਜੀ।
ਜੇ ਦਸ ਪੰਦਰਾਂ ਹਜ਼ਾਰ ਭਾਅ ਘੱਟ ਵੀ ਜਾਏਗਾ ਤੇ ਦੁਬਾਰਾ ਵੱਧ ਜਾਏਗਾ, ਕਿਉਂਕਿ ਜਿਹੜਾ ਭਾਅ ਰੇਟ ਇੱਕ ਵਾਰੀ ਬਣ ਜਾਂਦਾ ਉਹ ਰੇਟ ਦੁਬਾਰਾ ਫਿਰ ਆ ਜਾਂਦਾ।
ਹੂੰ ਜੀ।
ਤੇ ਸੋਨੇ ਦਾ ਭਵਿੱਖ ਜਿਹੜਾ ਹੈ ਉਹ ਬਹੁਤ ਉਜਵਲ ਹੈ। ਮੈਨੂੰ ਚਾਂਦੀ ਬਾਰੇ ਇਸ ਕਰਕੇ ਕਹਿਣਾ ਕਿ ਚਾਂਦੀ ਇੰਟਰਨੈਸ਼ਨਲ ਚੀਜ਼ ਨਹੀਂ ਹੈ, ਸੋਨਾ ਇੰਟਰਨੈਸ਼ਨਲ ਚੀਜ਼ ਹੈ।
ਜੀ।
ਅੱਜ ਜਾਪਾਨ ਵੀ ਲੈ ਰਿਹਾ, ਰਸ਼ੀਆ ਵੀ ਲੈ ਰਿਹਾ, ਇੰਡੀਆ ਵੀ ਲੈ ਰਿਹਾ, ਅਮਰੀਕਾ ਵੀ ਲੈ ਰਿਹਾ। ਹਾਲਾਂਕਿ ਅਮਰੀਕਾ ਕੋਲ ਅਠਾਸੀ ਸੌ ਟਨ ਦਾ ਸਟਾਕ ਹੈ, ਸਾਨੂੰ ਪਤਾ ਹੋਣਾ ਚਾਹੀਦਾ।
ਹੂੰ
ਇੰਡੀਆ ਕੋਲ ਤਾਂ ਹੈ ਹੀ ਅੱਠ ਸੌ ਅੱਸੀ ਟਨ, ਇੰਡੀਆ ਕੋਲ ਅੱਠ ਸੌ ਅੱਸੀ ਟਨ ਹੈ। ਪਰ ਸਾਰੇ ਮੁਲਕ ਇੱਛੁਕ ਹੈ, ਹਰ ਮੁਲਕ ਜਿਹੜੇ ਹੈ, ਚਾਹੇ ਜਰਮਨੀ ਹੋਵੇ ਕੁਛ ਹੋਵੇ, ਉਹ ਸੋਨੇ ਦੇ ਮਤਲਬ ਸੋਨੇ ਦੇ ਗਾਹਕ ਹੈ, ਚਾਂਦੀ ਦੇ ਗਾਹਕ ਨਹੀਂ ਹੈਗੇ।
ਬਿਲਕੁਲ।
ਚਾਂਦੀ ਤਾਂ ਇਹਦੀ ਭੈਣ ਹੈ ਕਿ ਨਾਲ ਵੱਧਦੀ ਜਾ ਰਹੀ ਹੈ, ਕਿ ਲੋਕ ਕਹਿੰਦੇ ਸੋਨਾ ਨਹੀਂ ਮਿਲਿਆ ਚਲੋ ਚਾਂਦੀ ਲੈ ਲਓ।
ਹੂੰ ਜੀ।
ਹੁਣ ਕੋਈ ਨਾ ਕੋਈ ਇਕੋਨੋਮਿਸਟ ਕਹਿ ਦਿੰਦਾ ਜਾ ਕੇ ਕਿ ਚਾਂਦੀ ਸੱਤ ਲੱਖ ਹੋ ਜਾਏਗੀ, ਪੰਜ ਲੱਖ ਹੋ ਜਾਏਗੀ। ਅਸੀਂ ਬੋਲਦੇ ਇਸ ਕਰਕੇ ਨਹੀਂ, ਅੱਜ ਕੱਲ੍ਹ ਤਾਂ ਸਭ ਕੁਝ ਸੱਚ ਹੋ ਰਿਹਾ, ਸਾਡੇ ਦਿਮਾਗ 'ਚ ਬੈ ਇੱਕ ਲੱਖ ਸੱਠ ਹਜ਼ਾਰ ਵੀ ਨਹੀਂ ਬੈਠਦੀ ਸੀ।
ਹੂੰ
ਪਰ ਚਾਂਦੀ ਕੋਈ ਮਤਲਬ ਕਿ ਆਈਟਮ ਜਿਹੜੀ ਹੈ ਨਾ, ਉਹ ਇੱਥੇ ਇੰਡੀਆ ਦੇ ਵਿੱਚ ਇਲੈਕਟ੍ਰੋਨਿਕ ਗੁੱਡ ਜਾਂ ਥੋੜ੍ਹਾ ਬਹੁਤਾ ਕੰਜ਼ੰਪਸ਼ਨ ਹੈਗੀ ਹੈ, ਨਾ ਕੀ ਹੈਗੀ ਹੈ। ਸੋਨੇ ਦੇ ਬਾਰੇ ਮੈਂ ਇੰਨਾ ਮਤਲਬ ਕਿ ਤੁਹਾਨੂੰ ਕਹਿ ਰਿਹਾ ਕਿ ਸੋਨੇ ਦੇ ਵਿੱਚ ਤੁਹਾਨੂੰ ਕਦੀ ਜ਼ਿੰਦਗੀ 'ਚ ਡੇਢ ਲੱਖ ਵੀ ਲੈ ਲਓਗੇ ਤੁਹਾਨੂੰ ਭਾਅ ਨਹੀਂ ਕਰ ਸਕਦੇ।
ਹੂੰ
ਇਸ ਕਰਕੇ ਸੋਨੇ ਬਾਰੇ ਤਾਂ ਅਸੀਂ ਹਮੇਸ਼ਾ ਬੁਲਿਸ਼ ਹਾਂ, ਹਮੇਸ਼ਾ ਬੁਲਿਸ਼ ਹੈਗੇ ਹਾਂ।
ਜੀ।
ਤੇ ਇਸ ਕਰਕੇ ਮੈਂ ਤੁਹਾਨੂੰ ਬਾਰ-ਬਾਰ ਕਹਿਣਾ ਹੈਗਾ ਕਿ ਸੋਨੇ ਤੁਸੀਂ ਬਣੇ ਰਹੋ।
ਸਰ, ਕਈ ਮੀਡੀਆ ਰਿਪੋਰਟਾਂ ਦੇ ਵਿੱਚ ਵੀ ਇਹ ਆ ਰਿਹਾ ਕਿ ਸੋਨਾ ਪੰਜਾਹ ਪ੍ਰਤੀਸ਼ਤ ਤੱਕ ਡਿੱਗ ਸਕਦਾ ਹੈ, ਵੀ ਕੋਈ ਇਕੋਨੋਮਿਸਟ ਨੇ, ਕੋਈ ਵੱਡੇ ਇੰਡਸਟਰੀ ਵਾਲਿਆਂ ਨੇ ਇੱਦਾਂ ਦੀ ਕੋਈ ਭਵਿੱਖਬਾਣੀ ਕੀਤੀ ਹੈ ਵੀ ਪੰਜਾਹ ਫੀਸਦ ਤੱਕ ਵੀ ਡਿੱਗ ਸਕਦਾ।
ਲੋਕ ਨਾ ਵੈਸੇ ਅਖਬਾਰ ਦੇ ਜਾਂ ਕੋਈ ਬਾਈਟ ਦੇ ਬੜੇ ਕੱਚੇ ਹੈ। ਤੁਹਾਨੂੰ ਯਾਦ ਹੋਣਾ ਹੈ, ਇੱਕ ਵਾਰ ਇੱਕ ਅਖਬਾਰ ਦੇ ਵਿੱਚ ਇੱਕ ਇਕੋਨੋਮਿਸਟ ਨੇ, ਅਮਰੀਕਨ ਇਕੋਨੋਮਿਸਟ ਨੇ ਲਿਖਿਆ, ਉਸ ਨੇ ਸਤਾਨਵੇਂ ਹਜ਼ਾਰ ਪਾਸ ਸੀ। ਉਹ ਕਹਿੰਦੇ ਸੋਨਾ ਸੋਨਾ ਤਰੇਹਠ ਹਜ਼ਾਰ ਰੁਪਏ ਹੋ ਜਾਏਗਾ, ਸਾਰੀ ਦੁਨੀਆ ਵੇਚਣ ਚਲੇਗੀ।
ਹੂੰ
ਸੋਨੇ ਦਾ ਭਾਅ ਛਿਆਸੀ ਹਜ਼ਾਰ ਰਹਿ ਗਿਆ। ਲੋਕ ਕਹਿੰਦੇ ਪੈਸੇ ਦੇ ਦਿਓ ਸਾਨੂੰ, ਕਹਿੰਦੇ ਕਿ ਲੋਕ ਬੜੇ ਗੱਲ ਹੈ ਕਿ ਜੋ ਪੜ੍ਹਦੇ ਹੈ ਫਟਾਫਟ ਬਾਜ਼ਾਰ ਨੂੰ ਚੱਲ ਜਾਂਦੇ ਹੈ, ਚਾਹੇ ਕਿਸੇ ਕੋਲ ਹੋਵੇ ਚਾਹੇ ਨਾ ਹੋਵੇ। ਕਿਉਂ ਜੀ ਸੋਨੇ ਦਾ ਕੀ ਭਾਅ, ਵਿਚਾਰ ਕੀ ਹੈ? ਹੁਣ ਸੋਨਾ ਇੱਕ ਐਸੀ ਚੀਜ਼ ਬਣ ਗਈ ਹੈ, ਇਹ ਲਿਕੁਇਡ ਹੈ, ਲਿਕੁਇਡ ਬਣ ਗਈ। ਜੁਐਲਰੀ ਪਾਸੇ ਕਿਸੇ ਦਾ ਕੋਈ ਧਿਆਨ ਨਹੀਂ, ਸਿਰਫ ਇਹੀ ਧਿਆਨ ਹੈ ਕਿ ਇਹਦਾ ਵਾਧਾ ਘਾਟੀ ਕਿਸ ਤਰ੍ਹਾਂ ਕਰਨੀ ਹੈਗੀ ਹੈ। ਕਈ ਲੋਕ ਐਸੇ ਵੀ ਆਏ ਜਿਨ੍ਹਾਂ ਦੇ ਬੈਂਕਾਂ 'ਚ ਪੈਸੇ ਐਫ ਡੀ ਆਰ ਪਏ ਸੀ, ਐਫ ਡੀ ਆਰ ਤੁੜਾ ਕੇ ਇੱਕ ਲੱਖ ਦਸ ਪੰਦਰਾਂ ਹਜ਼ਾਰ ਸੋਨਾ ਲੈ ਗਏ।
ਹੂੰ
ਕਹਿੰਦੇ ਉੱਥੋਂ ਸਿਰਫ ਉੱਥੋਂ ਸਿਰਫ ਛੇ ਪਰਸੈਂਟ ਮਿਲਦਾ ਹੈ, ਇੱਥੇ ਤਾਂ ਰਿਟਰਨ ਰੋਜ਼ ਦੀ ਆ ਰਹੀ ਹੈ।
ਹੂੰ ਬਿਲਕੁਲ।
ਮੈਂ ਕਿਹਾ ਤੁਸੀਂ ਫਿਰ ਸ਼ੇਅਰ ਮਾਰਕੀਟ ਐਮ ਸੀ ਐਕਸ ਦਾ ਕੰਮ ਕਰ ਲਓ, ਤੁਹਾਡਾ ਰੋਜ਼ ਕੱਟਿਆ ਜਾਏਗਾ, ਰੋਜ਼ ਲੱਗੇਗਾ।
ਹੂੰ
ਉਹ ਕਈ ਦੇਖੋ ਅੱਜ ਜਿੰਨਾ ਕੰਮ ਫਿਜ਼ੀਕਲ 'ਚ ਹੋ ਰਿਹਾ ਹੈ, ਇਹਦੇ ਨਾਲੋਂ hundred time hundred time M C X ਕੰਮ ਹੋ ਰਿਹਾ, ਫੋਰੈਕਸ ਕੰਮ ਹੋ ਰਿਹਾ।
ਹੂੰ
ਲੋਕ ਸ਼ੇਅਰ ਮਾਰਕੀਟ ਸਮਝ ਕੇ ਉਧਰ ਕਨਵਰਟ ਕਰ ਗਏ ਆਪਣੇ ਆਪ ਨੂੰ।
ਜੀ।
ਕਈ ਲੋਕ ਈ ਟੀ ਐਫ ਬੌਂਡ 'ਚ ਕਨਵਰਟ ਕਰ ਗਏ, ਕੋਈ ਕੁਛ ਕਰ ਗਏ। ਉਹਦੇ ਸੋਨਾ ਲੈਣ ਦੀ ਜ਼ਰੂਰਤ ਨਹੀਂ ਪੈਂਦੀ, ਤੁਹਾਡਾ ਸੋਨਾ ਲਿਖਿਆ ਜਾਂਦਾ ਹੈ, ਉਹਦੇ ਫਿਜ਼ੀਕਲ ਸ਼ੇਪ ਨਹੀਂ, ਉਹਦਾ ਇੰਨਾ ਪੈਸਾ ਵੀ ਨਹੀਂ ਲੱਗਦਾ, ਦਸ ਪਰਸੈਂਟ ਐਡਵਾਂਸ ਲੱਗਦਾ।
ਹੂੰ ਠੀਕ ਹੈ। ਹੂੰ
ਸਾਡੇ ਜਿਹੜੇ ਲੋਕਾਂ ਨੇ ਖਾਤੇ ਖੁਲਾਏ ਆ ਔਰ ਕਰਦੇ ਕੰਮ।
ਹੂੰ ਹੂੰ ਹੂੰ
ਹੁਣ ਸੋਨਾ ਬਣ ਗਿਆ ਸ਼ੇਅਰ ਮਾਰਕੀਟ ਦਾ ਕੰਮ। ਅਗਲਾ ਕਹਿੰਦਾ ਇੱਕ ਸ਼ੇਅਰ ਹੈ ਇੱਕ ਲੱਖ ਬਾਈ ਹਜ਼ਾਰ, ਇੱਕ ਲੱਖ ਬਾਈ ਹਜ਼ਾਰ ਕਿੰਨੇ ਰੁਪਏ ਦਾ?
ਹੂੰ
ਅੱਠ ਸੌ ਨੱਬੇ ਆ ਰਿਹਾ, ਇੱਕ ਲੱਖ ਬਾਈ ਹਜ਼ਾਰ ਸ਼ੇਅਰ ਖਰੀਦਦਾ।
ਹੂੰ ਹੂੰ
ਹੁਣ ਤੁਸੀਂ ਬਾਜ਼ਾਰ 'ਚ ਲੈਣ ਜਾਓ ਤਾਂ ਫਿਜ਼ੀਕਲ ਮਾਲ ਨਹੀਂ ਮਿਲਦਾ।
ਬਿਲਕੁਲ।
ਫਿਜ਼ੀਕਲ ਮਾਲ ਦਾ ਭਾਅ ਇੱਕ ਲੱਖ ਸਤਾਈ ਹਜ਼ਾਰ ਰੁਪਏ ਇਸ ਵੇਲੇ ਹੈਗਾ।
ਹੂੰ
ਫਿਜ਼ੀਕਲ ਕਿਉਂ ਹੈ? ਸਾਰਾ ਇੰਡੀਆ ਖਰੀਦ ਰਿਹਾ, ਲੁਧਿਆਣਾ ਤਾਂ ਉਹਦਾ ਇੱਕ ਪਰਸੈਂਟ ਵੀ ਨਹੀਂ।
ਹੂੰ
ਸਾਰੇ ਹਿੰਦੁਸਤਾਨ ਦਾ ਪੰਜਾਹ ਪਰਸੈਂਟ ਜਿਹੜੀ ਕੰਜ਼ੰਪਸ਼ਨ ਹੈ ਉਹ ਸਿਰਫ ਕੱਲੀ ਸਾਊਥ ਦੇ ਵਿੱਚ ਹੈ। ਤੁਹਾਨੂੰ ਪਤਾ ਹੋਣਾ ਚਾਹੀਦਾ, ਕੱਲਾ ਸਾਊਥ ਪੰਜਾਹ ਪਰਸੈਂਟ ਆਫ ਇੰਡੀਆ ਜੇਵਰ ਖਰੀਦਦਾ, ਇੰਡੀਆ ਜੇਵਰ ਖਰੀਦਿਆ ਜਾਂਦਾ ਹੈ ਔਰ ਸੋਨੇ ਦੀ ਕੰਜ਼ੰਪਸ਼ਨ ਉੱਥੇ ਹੈ।
ਹੂੰ ਹੂੰ ਹੂੰ
ਮਤਲਬ ਕਿ ਉਸ ਤੋਂ ਬਾਅਦ ਪੰਜਾਹ ਪਰਸੈਂਟ ਸਾਰੇ ਇੰਡੀਆ 'ਚ ਉਸ ਤੋਂ ਬਰਾਬਰ ਆਉਂਦਾ ਹੈ।
ਠੀਕ ਹੈ।
ਤੇ ਇਸ ਕਰਕੇ ਸੋਨਾ ਦੇਖਣ ਲੋਕ ਪਿੱਛੇ ਹਟ ਨਹੀਂ ਸਕਦੇ ਸੋਨਾ ਲੈਣ ਤੋਂ, ਕਿਉਂ ਇੱਥੇ ਦਾ ਕਲਚਰ ਹੈ, ਇੱਥੇ ਲੇਡੀਜ਼ ਕਲਚਰ ਹੈ, ਚਾਹੇ ਵਿਆਹ ਹੁੰਦਾ ਇੱਕ ਮੁੰਦਰੀ ਵੀ ਲੈਂਦਾ, ਅਗਰ ਸੋਨਾ ਲੈਂਦਾ ਹੀ ਹੈ।
ਹੂੰ ਬਿਲਕੁਲ ਬਿਲਕੁਲ। ਜੀ ਜੀ।
ਤੇ ਇਸ ਕਰਕੇ ਸੋਨਾ ਜਿਹੜੀ ਹੈ ਨਾ, ਇੰਡੀਆ ਕੋਲ ਸੋਨਾ ਘੱਟ ਨਹੀਂ, ਸੋਨਾ ਘੱਟ ਨਹੀਂ, ਪਰ ਲੋਕਾਂ ਦੇ ਘਰਾਂ 'ਚ ਪਿਆ, ਘਰਾਂ 'ਚ ਪਿਆ।
ਹੂੰ ਘਰਾਂ 'ਚ ਪਿਆ।
ਦੇਖੋ ਗੱਲ ਘਰਾਂ 'ਚ ਪਿਆ ਲੋਕਾਂ ਦੇ। ਤੇ ਗੱਲ ਹੈ ਇੰਡੀਆ ਗਰੀਬ ਨਹੀਂ ਹੈਗਾ, ਇੰਡੀਆ ਠੀਕ ਹੈ, ਪਰ ਲੋਕ ਇੱਥੇ ਦੇ ਚਲੋ ਕੰਮ ਕਰਨ ਵਾਲੇ ਆ, ਪੈਸਾ ਜੋੜਨ ਦੀ ਇੱਕ ਆਦਤ ਹੈਗੀ ਹੈ, ਅੱਛੀ ਆਦਤ ਹੈ, ਸੇਵਿੰਗ ਦੀ ਆਦਤ ਹੈ।
ਹਾਂ। ਹੂੰ ਜੀ
ਸੇਵਿੰਗ ਕਰਕੇ ਹੁਣ ਲੋਕ ਆਪਣੇ ਲੋਕ ਸ਼ੇਅਰ ਮਾਰਕੀਟ ਤੋਂ ਕੱਢ ਕੇ ਜਾਂ ਇੱਧਰ ਕੱਢ ਕੇ ਇਨਵੈਸਟ ਕਰਨਾ ਚਾਹੁੰਦੇ, ਕਿਉਂਕਿ ਇਹਦੀ ਰਿਟਰਨ ਹੈਗੀ ਹੈ।
ਜੀ। ਹੂੰ ਬਿਲਕੁਲ। ਮਤਲਬ ਹੁਣ ਇਸ ਟਾਈਮ ਗੋਲਡ ਦੇ ਵਿੱਚ ਇਨਵੈਸਟ ਕਰਨਾ ਸਭ ਤੋਂ ਵਧੀਆ ਮੰਨਦੇ ਹੋ ਤੁਸੀਂ?
ਹੁਣ ਇਹ ਰਿਟਰਨ ਤਾਂ ਹਮੇਸ਼ਾ ਰਹੇਗੀ, ਪਰ ਇੱਕ ਵਾਰੀ ਝਟਕਾ ਲੱਗ ਸਕਦਾ, ਝਟਕਾ ਤਾਂ ਲੱਗ ਸਕਦਾ।
ਜੀ। ਹੂੰ
ਹੁਣ ਜਿਹੜੀ ਦੀਵਾਰ ਖੜੀ ਹੋਈ ਹੈ, ਉਹ ਦੀਵਾਰ ਦੇ ਸਰੀਆ ਵੀ ਤਾਂ ਚਾਹੀਦਾ ਨਹੀਂ ਚਾਹੀਦਾ ਤੁਹਾਨੂੰ?
ਹੂੰ ਹੂੰ
ਸਰੀਆ ਚਾਹੀਦਾ। ਗੱਲ ਵੱਡੀ ਹੈ ਕਿ ਇਹ ਤੇਜ਼ੀ ਆਈ ਹੈ ਵਨ ਸਾਈਡਡ, ਵਨ ਸਾਈਡਡ ਤੇਜ਼ੀ ਤੋਂ ਡਰ ਤਾਂ ਲੱਗਦਾ ਹੈ, ਪਰ ਗੱਲ ਹੈ ਕਿ ਜੇ ਦਸ ਪੰਦਰਾਂ ਹਜ਼ਾਰ ਰੁਪਏ ਨੀਚੇ ਆ ਵੀ ਗਿਆ, ਪਰ ਸੋਨਾ ਦੁਬਾਰਾ ਹਾਈ ਹੋ ਜਾਏਗਾ।
ਹੂੰ
ਇਸ ਕਰਕੇ ਸੋਨੇ 'ਚ ਮੰਦੇ ਦਾ ਕੋਈ ਕਾਰਨ ਨਹੀਂ ਹੈਗਾ।
ਜੀ ਜੀ।
ਹਾਂ,
ਆਖਰੀ ਸਵਾਲ ਸਰ, ਹੁਣ ਧਨਤੇਰਸ ਵੀ ਆ ਰਹੀ ਹੈ, ਦੀਵਾਲੀ ਵੀ ਆ ਰਹੀ ਹੈ, ਵਿਆਹਾਂ ਦਾ ਸੀਜ਼ਨ ਵੀ ਆ ਰਿਹਾ, ਤੁਹਾਡੀਆਂ ਦੁਕਾਨਾਂ ਖਾਲੀ ਪਈਆਂ ਨੇ, ਕਸਟਮਰ ਕਿਸ ਤਰ੍ਹਾਂ ਆਊਗਾ? ਕਿਉਂਕਿ ਸੋਨੇ ਨੂੰ ਤਾਂ ਹੱਥ ਵੀ ਨਹੀਂ ਲੱਗ ਰਿਹਾ, ਕਸਟਮਰ ਕਿੱਦਾਂ ਆਊਗਾ, ਤੁਹਾਡੀਆਂ ਦੁਕਾਨਾਂ ਕਿਵੇਂ ਚੱਲਣਗੀਆਂ?
ਇਹ ਸਭ ਤੋਂ ਬਹੁਤ ਤੁਸੀਂ ਵੱਡਾ ਅਹਿਮ ਸਵਾਲ ਕੀਤਾ ਹੈ, ਇਹ ਬਹੁਤ ਜ਼ਬਰਦਸਤ ਸਵਾਲ ਹੈ।
ਹਾਂ।
ਇਸ ਸਵਾਲ ਦਾ ਜਵਾਬ ਇਸ ਕਰਕੇ ਨਹੀਂ ਦੇ ਰਿਹਾ ਕਿ ਹਾਲੇ ਦਸ ਦਿਨ ਪਏ ਹੈ, ਪਰਮਾਤਮਾ ਦੀ ਪਰਲੋ ਦਸ ਮਿੰਟ ਵੀ ਨਹੀਂ ਪਤਾ ਲੱਗਦੇ।
ਹੂੰ
ਜਦੋਂ ਉਹ ਤਾਂ ਬਾਰਿਸ਼, ਜਦੋਂ ਧੁੱਪ ਹੋਵੇ ਤਾਂ ਬਾਰਿਸ਼ ਲਿਆ ਦਿੰਦਾ।
ਹੂੰ
ਹੁਣ ਦਸ ਦਿਨ 'ਚ ਕੀ ਹੋਏਗਾ ਇਹ ਤਾਂ ਈਸ਼ਵਰ ਜਾਣਦਾ ਹੈ। ਅਸੀਂ ਤਾਂ ਕਹਿੰਦੇ ਸਰਵੱਤਰ ਭਲਾ ਹੋਵੇ, ਪਰ ਗੱਲ ਇਹ ਕਿ ਸੋਨੇ ਦਾ ਭਾਅ ਜਿਹੜਾ ਅੱਜ ਮੈਨੂੰ ਘਟਦਾ ਨਜ਼ਰ ਨਹੀਂ ਆ ਰਿਹਾ, ਬਾਕੀ ਦਸ ਦਿਨ ਬਾਅਦ ਕੀ ਹੋਏਗਾ ਇਹ ਮੈਂ ਦੱਸ ਨਹੀਂ ਸਕਦਾ ਤੁਹਾਨੂੰ। ਜੇ ਇਹੀ ਪੋਜੀਸ਼ਨ ਰਹੀ, ਫਿਜ਼ੀਕਲ ਸੋਨਾ ਸ਼ਾਇਦ ਉਸ ਵੇਲੇ ਧਨਤੇਰਸ 'ਤੇ ਸ਼ਾਇਦ ਬਹੁਤ ਜ਼ਿਆਦਾ ਸ਼ਾਰਟੇਜ ਹੋ ਜਾਵੇ, ਇਹ ਹੋ ਸਕਦਾ ਸ਼ਾਰਟੇਜ ਹੋਵੇ।
ਹੂੰ
ਪਰ ਗੱਲ ਇਹ ਹੈ ਕਿ ਚਾਂਦੀ ਜਿਹੜੀ ਹੈ, ਅੱਜ ਪਿਛਲੇ ਸਾਲ ਅੱਠ ਸੌ ਨੌ ਸੌ ਰੁਪਏ ਦਾ ਇੱਕ ਸਿੱਕਾ ਸੀ ਦਸ ਗ੍ਰਾਮ ਦਾ, ਅੱਜ ਚਾਂਦੀ ਦਾ ਸਿੱਕਾ ਸੋਲਾਂ ਸੌ ਰੁਪਏ ਦਾ ਹੈ।
ਬਿਲਕੁਲ।
ਆਮ ਬੰਦਾ ਸੋਲਾਂ ਸੌ ਰੁਪਏ ਸਿੱਕਾ ਲੈ ਕੇ ਉਹ ਵੀ ਸੋਚਦਾ ਕਿ ਮੈਂ ਪਿਛਲੇ ਸਾਲ ਅੱਠ ਸੌ ਲਿੱਤਾ ਸੀ, ਹੁਣ ਸੋਲਾਂ ਸੌ ਰੁਪਏ ਹੈ। ਪਿਛਲੇ ਸਾਲ ਸੋਨੇ ਦਾ ਜਿਹੜਾ ਸਿੱਕਾ ਸੀ ਉਹ ਨੱਬੇ ਅੱਸੀ ਨੱਬੇ ਹਜ਼ਾਰ ਲਿੱਤਾ ਹੈ, ਅੱਸੀ ਜਾਂ ਨੱਬੇ ਹਜ਼ਾਰ ਰੁਪਏ ਲਿੱਤਾ ਹੈ, ਅੱਜ ਇੱਕ ਲੱਖ ਸਤਾਈ ਹਜ਼ਾਰ ਦਾ ਸਿੱਕਾ ਹੈ। ਹਾਲੇ ਬਾਇੰਗ ਕਪੈਸਿਟੀ ਦੇਖਣੀ ਪਏਗੀ ਉਸ ਕਿਸ ਤਰ੍ਹਾਂ ਦੀ ਹੁੰਦੀ ਹੈ। ਇਹ ਤੁਹਾਨੂੰ ਮੈਂ ਉਸ ਦਿਨ ਦੱਸ ਸਕਾਂਗਾ, ਧਨਤੇਰਸ ਤੋਂ ਇੱਕ ਦਿਨ ਪਹਿਲਾਂ ਦੱਸਾਂਗਾ ਜਾਂ ਧਨਤੇਰਸ ਪਹਿਲਾਂ ਦਿਨ ਤਦ ਤੱਕ।
ਜੀ, ਬਹੁਤ ਬਹੁਤ ਧੰਨਵਾਦ ਜੀ। ਤਾਂ ਸੋਨੇ ਦਾ ਰੇਟ ਲਗਾਤਾਰ ਵੱਧਦਾ ਜਾ ਰਿਹਾ ਤੇ ਹੁਣ ਪਰ ਆਉਣ ਵਾਲੇ ਦਿਨਾਂ 'ਚ ਕੀ ਹੋਏਗਾ ਇਹ ਤਾਂ ਕੋਈ ਵੀ ਨਹੀਂ ਦੱਸ ਸਕਦਾ। ਇਹ ਹੁਣ ਜੋ ਇੰਟਰਨੈਸ਼ਨਲ ਮਾਰਕੀਟ ਦੇ ਹਿਸਾਬ ਨਾਲ ਰੇਟ ਚੱਲੇਗਾ ਉਹੀ ਰੇਟ ਲੱਗੇਗਾ। ਤਾਂ ਵਧੇਰੇ ਅਪਡੇਟ ਸਾਡੇ ਨਾਲ ਜੁੜੋ। ਕੈਮਰਾਮੈਨ ਬੰਟੀ ਦੇ ਨਾਲ ਸਨਮਜੀਤ ਸਿੰਘ ਭੱਲਾ, Jan Hetaishi, ਲੁਧਿਆਣਾ। ਧੰਨਵਾਦ।